ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਜੈਕਟ ਲਈ ਬਹੁਤ ਹੀ ਪਿਆਰਾ ਤੇ ਬਿਲਕੁਲ ਸਟਾਈਲਿਸ਼ ਡਿਜ਼ਾਈਨ ਲੈ ਕੇ ਆਏ ਹਾਂ। ਰੈਡੀਮੇਡ ਕੋਟੀ ਦਾ ਇਹ ਡਿਜ਼ਾਈਨ ਹੈ ਤੇ ਆਪਾਂ ਇੱਕ ਚਾਰ ਚਾਰ ਕੁੰਡੇ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਡਿਜ਼ਾਈਨ ਬਣਾਉਣਾ। ਪਹਿਲਾਂ ਆਪਾਂ ਸ਼ੁਰੂ ਕਿਵੇਂ ਕਰਨਾ? ਪਹਿਲਾਂ ਤੁਸੀਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਆਪਾਂ ਨੇ ਪਹਿਲੀ ਸਿਲਾਈ ਸਾਰੀ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਕੱਢਾਂਗੇ। ਇਹ ਗੈਪ ਵਾਸਤੇ ਇੱਕ ਸਿਲਾਈ ਇਹਦੀ ਪਿਆ ਕਰੂਗੀ, ਇੱਕ ਸਿੱਧੀ ਸਾਈਡ ਤੋਂ, ਇੱਕ ਉਲਟੀ ਸਾਈਡ ਤੋਂ ਉਲਟੀ। ਇਹਨੂੰ ਆਪਾਂ ਇਸ ਤਰ੍ਹਾਂ ਹੀ ਸਾਰੇ ਨੂੰ ਬੁਣਾਂਗੇ। ਸਿੱਧੀ ਸਾਈਡ ਤੋਂ ਸਿੱਧਾ ਸਿੱਧਾ ਬੁਣਾਂਗੇ ਆਪਾਂ ਇਹਨੂੰ। ਬੈਕ ਸਾਈਡ ਤੋਂ ਆਪਾਂ ਇਹਨੂੰ ਸਾਰਿਆਂ ਨੂੰ ਉਲਟੀ ਬੁਣ ਲਾਂਗੇ। ਡਿਜ਼ਾਈਨ ਦੀਆਂ ਸਿਰਫ ਦੋ ਸਿਲਾਈਆਂ ਨੇਗੀਆਂ। ਇਹ ਆਪਾਂ ਗੈਪ ਵਾਸਤੇ ਸਿੱਧੀ ਸਿਲਾਈ ਤੇ ਇੱਕ ਉਲਟੀ ਸਿਲਾਈ ਕੱਢਣੀ ਆ ਹਰ ਵਾਰ। ਇਸ ਤਰ੍ਹਾਂ ਹੁਣ ਆਪਣਾ ਇਹ ਮੇਨ ਡਿਜ਼ਾਈਨ ਵਾਲੀ ਸਿਲਾਈ ਹੈ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਇੱਕ ਕੁੰਡਾ ਆਪਾਂ ਪਹਿਲਾਂ ਉਲਟਾ ਬਣਾਵਾਂਗੇ। ਚਾਰ ਕੁੰਡਾਂ ਦਾ ਇਹ ਡਿਜ਼ਾਈਨ ਹੈ, ਇੱਕ ਕੁੰਡਾ ਇਹ ਆਪਣਾ ਉਲਟਾ ਬਣ ਗਿਆ। ਹੁਣ ਆਪਾਂ ਇਸ ਤਰ੍ਹਾਂ ਵਲ ਪਾ ਕੇ ਧਾਗਾ ਪਿੱਛੇ ਲੈ ਜਾਵਾਂਗੇ। ਇੱਥੇ ਜਾਲੀ ਬਣਾਉਣੀ ਆਪਾਂ, ਜਾਲੀ ਬਣਾ ਕੇ ਆਪਾਂ ਕਰਾਂਗੇ ਤਿੰਨ ਦਾ ਇੱਕ ਬੈਕ ਸਾਈਡ ਤੋਂ। ਇਹ ਆਪਣੇ ਇੱਕ ਧਾਗਾ ਦਾ ਉਲਟਾ ਸੀਗਾ, ਇਹ ਜਿਹੜਾ ਆਪਾਂ ਤਿੰਨ ਦਾ ਇੱਕ ਕੀਤਾ, ਦੋ ਧਾਗੇ ਹੋ ਗਏ। ਇੱਕ ਧਾਗਾ ਆਪਾਂ ਹੋਰ ਇਸ ਤਰ੍ਹਾਂ ਜਾਲੀ ਪਾ ਕੇ ਅੱਗੇ ਲੈ ਆਵਾਂਗੇ। ਇਹ ਆਪਣੇ ਇੱਥੇ ਤਿੰਨ ਕੁੰਡੇ ਪੂਰੇ ਹੋ ਗਏ। ਹੁਣ ਦੁਬਾਰਾ ਫਿਰ ਇਹੀ ਚਾਰ ਧਾਗਿਆਂ ਦਾ ਰਿਪੀਟ ਪੈਟਰਨ ਚੱਲ ਪਿਆ, ਜਿਵੇਂ ਇੱਕ ਕੁੰਡਾ ਉਲਟਾ, ਜਾਲੀ ਪਾ ਕੇ ਪਿੱਛੇ ਲੈ ਗਏ, ਤਿੰਨ ਦਾ ਇੱਕ, ਤਿੰਨ ਦਾ ਇੱਕ ਕਰਕੇ ਫੇਰ ਜਾਲੀ ਪਾਵਾਂਗੇ, ਅੱਗੇ ਲੈ ਆਵਾਂਗੇ, ਇੱਕ ਉਲਟਾ, ਜਾਲੀ ਪਾ ਕੇ ਪਿੱਛੇ ਲੈ ਗਏ, ਤਿੰਨ ਦਾ ਇੱਕ, ਫੇਰ ਜਾਲੀ ਪਾ ਕੇ ਧਾਗਾ ਅੱਗੇ ਲੈ ਆਵਾਂਗੇ, ਇੱਕ ਉਲਟਾ, ਜਾਲੀ ਪਾ ਕੇ ਧਾਗਾ ਪਿੱਛੇ ਲੈ ਜਾਵਾਂਗੇ, ਤਿੰਨ ਦਾ ਇੱਕ। ਇੱਥੇ ਹੀ ਆਪਣੇ ਇਹ ਧਾਗੇ ਪੂਰੇ ਹੋਈ ਜਾਂਦੇ ਆਪਣੀ ਜਾਲੀ ਨਾਲ। ਜਾਲੀ ਪਾ ਕੇ ਫੇਰ ਸੌਰੀ ਅੱਗੇ ਲੈ ਕੇ ਆਵਾਂਗੇ ਉਲਟਾ, ਉਲਟੇ ਤੋਂ ਬਾਅਦ ਜਾਲੀ ਪਾ ਕੇ ਪਿੱਛੇ ਜਾ ਕੇ ਤਿੰਨ ਦਾ ਇੱਕ ਕਰਾਂਗੇ, ਫੇਰ ਅੱਗੇ ਉਲਟਾ ਤੇ ਲਾਸਟ ਵਾਲੇ ਨੂੰ ਆਪਾਂ ਸਿੱਧਾ ਬੁਣਨਾ।
ਬੈਕ ਸਾਈਡ ਤੋਂ ਇਹ ਆਪਾਂ ਇਸ ਤਰ੍ਹਾਂ ਬੁਣਨੀ ਹੈ ਜਿਵੇਂ ਪਹਿਲਾਂ ਬੁਣੀ ਸੀ। ਸਾਰੀ ਸਿਲਾਈ ਉਲਟੀ ਉਲਟੀ ਬੁਣਾਂਗੇ। ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਹੈ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਸਿਰਫ ਦੋ ਸਿਲਾਈਆਂ 'ਚ ਹੀ ਆਪਣਾ ਡਿਜ਼ਾਈਨ ਬਣਦਾ। ਹੁਣ ਆਪਾਂ ਦੁਬਾਰਾ ਫੇਰ ਜਿਹੜੀ ਸਿਲਾਈ ਪਹਿਲਾਂ ਪਾਈ ਸੀ ਉਹੀ ਪਾਵਾਂਗੇ ਗੈਪ ਵਾਲੀ। ਮੇਨ ਡਿਜ਼ਾਈਨ ਵਾਲੀ ਤਾਂ ਆਪਣੀ ਇੱਕ ਸਿਲਾਈ ਹੋਈ ਆ। ਇਸ ਤਰ੍ਹਾਂ ਇਹ ਆਪਣਾ ਅੱਗੇ ਦੀ ਅੱਗੇ ਬਣਦਾ ਜਾਊਗਾ, ਜਾਲੀ ਜਿਹੀ ਵੀ ਬਣੀ ਜਾਊਗੀ ਤੇ ਵਿੱਚ ਆਪਣੀ ਇਹ ਫੁੱਲ ਵੀ ਬਣੀ ਜਾਊਗਾ ਛੋਟਾ ਜਿਹਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।